ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ। ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ। ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ। ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ।
ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ, ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ, ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ, ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ। ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ, ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ।
ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ। ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ। ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ। ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ। ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ। ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ। ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ। ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ। ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ, ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ। ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ। ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ, ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ। ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ। ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ। ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ, ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ। ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ।
ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ। ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ। ਗੁਰਦਾਸਪੁਰ ਦੇ ਵਿੱਚ 38 ਡਿਗਰੀ, ਅੰਮ੍ਰਿਤਸਰ ਦੇ ਵਿੱਚ ਵੀ 38 ਡਿਗਰੀ। ਸੋ ਤਾਪਮਾਨ ਲਗਭਗ ਪੂਰੇ Punjab ਦਾ ਹੀ ਬੇਹੱਦ ਜ਼ਿਆਦਾ ਵਧਿਆ ਹੋਇਆ, ਗਰਮੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਖੇਤਰ ਦੇ ਵਿੱਚ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਤਾਪਮਾਨ 41 ਤੋਂ 42 ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਹੈ। ਸੋ ਜੇਕਰ ਗਰਮੀ ਤੋਂ ਰਾਹਤ ਦੀ ਗੱਲ ਕਰੀਏ ਤਾਂ 17 ਤਰੀਕ ਤੱਕ ਕੋਈ ਰਾਹਤ ਨਹੀਂ ਹੈ। 17 ਤਰੀਕ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। Punjab ਦੇ ਵਿੱਚ ਕਈ ਜਗ੍ਹਾ 17 ਤਰੀਕ ਨੂੰ ਬੱਦਲਵਾਈ ਤੇ ਮੀਂਹ ਪੈ ਸਕਦਾ ਹੈ। ਸੋ Punjab ਦੇ ਵਿੱਚ ਕਹਿਰ ਦੀ ਗਰਮੀ ਹੈ। ਅਜਿਹੇ ਵਿੱਚ ਜ਼ਰੂਰਤ ਇਹ ਹੈ ਕਿ ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਪਾਣੀ, ਸ਼ਿਕੰਜਵੀ ਜਾਂ ਲੱਸੀ ਵਗੈਰਾ ਦਾ ਸੇਵਨ ਕੀਤਾ ਜਾਵੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਿਆ ਜਾਵੇ। ਬੱਚਿਆਂ ਨੂੰ ਜਿਸ ਵੇਲੇ ਸਕੂਲੋਂ ਲੈ ਕੇ ਜਾਣਾ ਜਾਂ ਸਕੂਲ ਤੋਂ ਵਾਪਸ ਘਰ ਬੱਚੇ ਆਉਂਦੇ ਨੇ ਤਾਂ ਪੂਰੀ ਤਰ੍ਹਾਂ ਸਰੀਰ ਨੂੰ ਢੱਕ ਕੇ, ਸਿਰ ਤੇ ਟੋਪੀ ਲੈ ਕੇ ਜਾਂ ਸਿਰ ਤੇ ਪਗੜੀ ਬੰਨ੍ਹ ਕੇ ਹੀ ਬੱਚੇ ਘਰਾਂ ਨੂੰ ਵਾਪਸ ਆਉਣ, ਤਾਂ ਜੋ ਗਰਮੀ ਤੇ ਲੂ ਵਾਲੀ ਸਥਿਤੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਰਹਿਣ ਦੀ ਵੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਘਰੋਂ ਬਾਹਰ ਨਿਕਲਣ ਵੇਲੇ ਲੱਸੀ, ਸ਼ਿਕੰਜਵੀ ਜਾਂ ਪਾਣੀ ਜਿਹੜਾ ਸਹੀ ਮਾਤਰਾ ਦੇ ਵਿੱਚ ਪੀਤਾ ਜਾਵੇ, ਅਜਿਹੀ ਹਦਾਇਤ ਵੀ ਮੌਸਮ ਵਿਭਾਗ, ਮੌਸਮ ਮਾਹਰਾਂ ਅਤੇ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਗਰਮੀ ਦਾ ਕਹਿਰ ਹੈ ਤੇ 17 ਤਰੀਕ ਨੂੰ ਇਸ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਗਰਮੀ ਨੇ ਵੱਟ ਕੱਢ ਦਿੱਤੇ ਨੇ, ਪਾਰਾ ਕਈ ਜਗ੍ਹਾ ਤੇ 41 ਡਿਗਰੀ ਤੋਂ ਵੀ ਪਾਰ ਹੋ ਗਿਆ। ਸਭ ਤੋਂ ਵੱਧ Punjab ਦੇ ਵਿੱਚ ਟੈਂਪਰੇਚਰ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਿੱਥੇ 41.7 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਸੋ Punjab ਦੇ ਵਿੱਚ ਮੌਸਮ ਦਾ ਮਿਜਾਜ਼ ਹੈ ਜਿਹੜਾ ਲਗਾਤਾਰ ਬਦਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੌਸਮ ਸੁਖਾਵਾਂ ਰਿਹਾ ਸੀ, ਜ਼ਿਆਦਾ ਗਰਮੀ ਨਹੀਂ ਪੈ ਰਹੀ ਸੀ, ਪਰ ਪਿਛਲੇ 2 ਦਿਨਾਂ ਤੋਂ, ਪਿਛਲੇ 48 ਘੰਟਿਆਂ ਤੋਂ ਲਗਾਤਾਰ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ। ਤਾਪਮਾਨ Punjab ਦੇ ਵਿੱਚ ਲਗਭਗ ਔਸਤ ਤੋਂ 2 ਡਿਗਰੀ ਵੱਧ ਦੇਖਿਆ ਜਾ ਰਿਹਾ ਹੈ। ਭਾਵੇਂ ਇਹ ਆਮ ਤਾਪਮਾਨ ਦੇ ਨੇੜੇ ਤੇੜੇ ਹੀ ਹੈ, ਪਰ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ। Punjab ਦੇ ਵਿੱਚ ਲੂ ਲੱਗਣ ਵਰਗੇ ਹਾਲਾਤ ਪੈਦਾ ਹੋ ਗਏ ਨੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਬੱਚਿਆਂ ਤੇ ਜ਼ਿਆਦਾ ਉਮਰ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਜਾਵੇ। ਘਰੋਂ ਨਿਕਲਣ ਵੇਲੇ ਸੂਤੀ ਕੱਪੜੇ ਪਹਿਨੇ ਜਾਣ, ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ, ਸਿਰ ਨੂੰ ਢੱਕ ਕੇ, ਜ਼ਰੂਰਤ ਹੋਵੇ ਤਾਂ ਕਾਲੀਆਂ ਐਨਕਾਂ ਲਗਾ ਕੇ ਘਰੋਂ ਬਾਹਰ ਨਿਕਲਿਆ ਜਾਵੇ, ਛਤਰੀ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ। ਸੋ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਬੁੱਧਵਾਰ ਨੂੰ ਤਾਪਮਾਨ ਰਿਕਾਰਡ ਕੀਤਾ ਗਿਆ, ਲਗਭਗ 41.7 ਡਿਗਰੀ ਸੈਲਸੀਅਸ ਤਾਪਮਾਨ ਸੀ, ਜੋ ਕਿ ਆਮ ਨਾਲੋਂ ਲਗਭਗ 2.5 ਡਿਗਰੀ ਵੱਧ ਦੱਸਿਆ ਜਾ ਰਿਹਾ। ਚੰਡੀਗੜ੍ਹ ਦੇ ਵਿੱਚ 39.9 ਡਿਗਰੀ, ਲਗਭਗ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚ 40 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਲਗਭਗ 40 ਡਿਗਰੀ। ਇਸ ਤੋਂ ਇਲਾਵਾ ਪੂਰੇ ਦੁਆਬਾ ਤੇ ਪੂਰੇ ਮਾਲਵਾ ਖੇਤਰ ਦੇ ਵਿੱਚ ਤਾਪਮਾਨ ਜਿਹੜਾ 40 ਡਿਗਰੀ ਤੋਂ ਵੱਧ ਰਿਕਾਰਡ ਕੀਤਾ ਗਿਆ ਕਈ ਜਗ੍ਹਾ ਤੇ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ ਅਤੇ ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਥੋੜਾ ਘੱਟ ਰਿਹਾ, ਲਗਭਗ 1 ਤੋਂ 2 ਡਿਗਰੀ।